ਉਹ ਮੈਂ ਇੱਕ ਰਿਕਾਰਡਿੰਗ ਸੁਣ ਰਿਹਾ ਸੀ, ਮੈਨੂੰ ਨੌਜਵਾਨ ਸੁਣਾ ਰਹੇ ਸੀਗੇ ਵੀ ਇਹ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਇੱਕ ਹੋਰ ਕਾਰਵਾਈ ਕੀਤੀ ਗਈ ਸੀ, ਕੋਈ ਲੱਚਰਤਾ ਦੇ ਬਾਰੇ ਕੁਝ ਸੋਸ਼ਲ ਮੀਡੀਆ ਉੱਤੇ ਬਹੁਤ ਗੰਦ ਕੁਝ ਲੋਕ ਪਾਉਂਦੇ ਸੀ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਬਾਰੇ ਇੱਕ ਨੌਜਵਾਨ ਬੋਲ ਰਿਹਾ ਕਿ ਮੈਂ ਜਦੋਂ ਜੀ ਕਰੂਗਾ ਮਹਿਰੋਂ ਨੂੰ ਚੁਕਵਾ ਦੂੰਗਾ, ਮੇਰੇ 'ਚ ਇੰਨੀ ਪਾਵਰ ਆ। ਪਰ ਉਹਨਾਂ ਲੋਕਾਂ ਨੂੰ ਇਹ ਸੁਨੇਹਾ ਸਾਡਾ ਵੀ ਬੜਾ ਵੱਡਾ ਭੁਲੇਖਾ ਤੁਹਾਡੇ ਅੰਦਰ ਵੀ ਤੁਸੀਂ ਸੋਚਦੇ ਹੋ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਕੱਲਾ ਤੁਰਿਆ ਫਿਰਦਾ, ਇਹ ਭੁਲੇਖਾ ਆਪਣੇ ਮਨ ਚੋਂ ਕੱਢ ਦਿਓ। ਅੰਮ੍ਰਿਤਪਾਲ ਸਿੰਘ ਨੂੰ ਹੱਥ ਲਾਉਣਾ ਬਹੁਤ ਦੂਰ ਦੀ ਗੱਲ ਆ। ਦੱਸ ਕੇ ਆਇਓ, ਪਿੱਠ ਤੇ ਵਾਰ ਨਾ ਕਰਿਓ, ਪਿੱਛੋਂ ਵਾਰ ਨਾ ਕਰਿਓ, ਦੱਸ ਕੇ ਆ ਜਿਓ। ਜਿੰਨਾ ਤਾਮ ਝਾਮ ਲਿਆ ਸਕਦੇ ਜੇ ਲੈ ਆਇਓ। ਗੁਰੂ ਕਿਰਪਾ ਕਰੇ, ਜੇ ਸੁੱਕਾ ਇੱਕ ਵੀ ਵਾਪਸ ਚਲ ਗਿਆ ਤੇ ਅਸੀਂ ਆਪਣੇ ਆਪ ਨੂੰ ਸਿੱਖ ਨਹੀਂ ਕਹਿੰਦੇ ਫਿਰ।